ਭਾਰਤ ਵਿੱਚ ਨਵੇਂ ਬਣੇ ਕਾਨੂੰਨ 1 ਜੁਲਾਈ ਤੋਂ ਲਾਗੂ ਹੋ ਗਏ ਹਨ, ਜਿਸ ਤੋਂ ਬਾਅਦ ਪੰਜਾਬ ਦੇ ਕਈ ਥਾਣਿਆਂ ਦੇ ਵਿੱਚ ਅਧਿਕਾਰੀ ਆਪਣੇ ਹੇਠਲੇ ਪੱਧਰ ਦੇ ਅਧਿਕਾਰੀਆਂ ਨੂੰ ਨਵੇਂ ਕਾਨੂੰਨਾਂ ਬਾਰੇ ਸਿਖਲਾਈ ਦਿੰਦੇ ਹੋਏ ਨਜ਼ਰ ਆ ਰਹੇ ਹਨ। ਇਸੇ ਤਰ੍ਹਾਂ ਜਦੋਂ ਥਾਣਾ ਕੋਤਵਾਲੀ ਕਪੂਰਥਲਾ ਦੀ ਚੈਕਿੰਗ ਕੀਤੀ ਗਈ ਤਾਂ ਥਾਣਾ ਇੰਚਾਰਜ ਪਲਵਿੰਦਰ ਸਿੰਘ ਆਪਣੇ ਥਾਣੇ ਵਿੱਚ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਦਿੰਦੇ ਨਜ਼ਰ ਆਏ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਨਿਆਂ ਪ੍ਰਕਿਰਿਆ ਦੇ ਵਿੱਚ ਪਹਿਲਾਂ ਨਾਲੋਂ ਕਈ ਬਦਲਾਅ ਆ ਰਹੇ ਹਨ, ਜਿਸ ਦੇ ਵਿੱਚ ਕਾਗਜ਼ੀ ਕਾਰਵਾਈ ਦੀ ਬਜਾਏ ਇਲੈਕਟ੍ਰੋਨਿਕ ਸਬੂਤਾਂ ਤੇ ਜ਼ਿਆਦਾ ਕੰਮ ਕਰਨਾ ਪਵੇਗਾ। ਹੁਣ ਸਬੂਤਾਂ ਨੂੰ ਲਿਖਤੀ ਰੂਪ ਦੀ ਬਜਾਏ ਆਡੀਓ ਅਤੇ ਵੀਡੀਓ ਰੂਪ ਦੇ ਵਿੱਚ ਰਿਕਾਰਡ ਕਰਨਾ ਹੋਵੇਗਾ। ਉਹਨਾਂ ਦੱਸਿਆ ਕਿ ਹੁਣ ਤੱਕ ਉਹਨਾਂ ਦੇ ਥਾਣੇ ਵਿੱਚ ਨਵੇਂ ਕਾਨੂੰਨ ਤਹਿਤ ਕੋਈ ਐਫ.ਆਈ.ਆਰ. ਦਰਜ ਨਹੀਂ ਹੋਈ ਹੈ, ਪਰ ਕਾਨੂੰਨੀ ਪ੍ਰਕਿਰਿਆ ਨਵੇਂ ਕਾਨੂੰਨ ਅਨੁਸਾਰ ਹੀ ਲਾਗੂ ਹੋਵੇਗੀ।
ਜਿਹੜੇ ਤਿੰਨ ਨਵੇਂ ਕਾਨੂੰਨ 1 ਜੁਲਾਈ ਤੋਂ ਲਾਗੂ ਹੋਏ ਨੇ, ਉਹਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਵੱਲੋਂ ਅਤੇ ਹੈੱਡਕੁਆਟਰ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ ਅਤੇ ਸਾਡੇ ਅਫਸਰਾਂ ਵੱਲੋਂ ਜਿਹੜੇ ਪ੍ਰੋਗਰਾਮ ਹੈਗੇ, ਟ੍ਰੇਨਿੰਗ ਪ੍ਰੋਗਰਾਮ, ਉਹ ਸਾਰੇ ਐਨਜੀਓਸ, ਸਾਰੇ ਜਿੰਨੇ ਵੀ ਕਰਮਚਾਰੀ ਹੈਗੇ ਆ, ਉਹਨਾਂ ਦੇ ਸਾਰੇ ਜਿਹੜੀ ਹੈਗੀ ਟ੍ਰੇਨਿੰਗ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਵਾ ਟ੍ਰੇਨ ਕੀਤਾ ਗਿਆ ਨਵੇਂ ਕਾਨੂੰਨ ਜਿਹੜੇ ਲਾਗੂ ਹੋਏ ਨੇ ਉਹਨਾਂ ਦੇ ਨਾਲ ਕੋਪ ਅਪ ਕਰਨ ਵਾਸਤੇ। ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਨੇ, ਇਹਨਾਂ ਦੇ ਵਿੱਚ ਮੇਜਰਲੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਸਾਡੀ ਪੁਲਿਸ ਨੂੰ ਸਾਡੀ ਜਿਹੜੇ ਅਫਸਰਾਂ ਨੇ ਟ੍ਰੇਨਿੰਗ ਦਿੱਤੀ ਹੋਈ ਹੈ। ਪਰ ਫਿਰ ਵੀ ਜਿਹੜੀ ਹੈਗੀ ਹੈ, ਜਿਵੇਂ ਸਾਡਾ ਥੋੜ੍ਹਾ ਜਿਹਾ ਟੈਕਨੀਕਲ ਜ਼ਿਆਦਾ ਹੈਗਾ, ਇਹਦੇ ਵਿੱਚ ਜਿਹੜੇ ਸਾਡੇ ਪੁਰਾਣੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਥੋੜ੍ਹੀ ਜਿਹੀ ਵੱਧ ਨਾਲ ਹੋ ਕੇ ਕਰਾਉਣ ਦੀ ਲੋੜ ਪਏਗੀ ਜੀ। ਬਾਕੀ ਮੈਨੂੰ ਨਹੀਂ ਲੱਗਦਾ ਕਿ ਪੁਲਿਸ ਜਿਹੜੀ ਹੈਗੀ ਆ, ਪੰਜਾਬ ਪੁਲਿਸ ਦਾ ਤਾਂ ਪਹਿਲਾਂ ਹੀ ਕਾਫੀ ਜਿਹੜੀ ਮਿਹਨਤ ਦੇ ਨਾਲ ਅਤੇ ਸ਼ਿੱਦਤ ਦੇ ਨਾਲ ਕੰਮ ਕਰਦੀ ਹੈ, ਇਹ ਕੋਪ ਅਪ ਕਰੇਗੀ ਜੀ ਇਸ ਦੇ ਨਾਲ ਜੀ।
ਪਹਿਲੋਂ ਜਿੱਦਾਂ ਆਪਾਂ ਨੂੰ ਸਾਰੇ ਜਿਹੜਾ ਸੀਆਰਪੀਸੀ ਵਿੱਚ ਐਵੀਡੈਂਸ ਵਿੱਚ ਜੈਸੀ ਪਹਿਲੋਂ ਰਿਟਨ ਵਰਕ ਜ਼ਿਆਦਾ ਹੁੰਦਾ ਸੀਗਾ, ਹੁਣ ਜਿਹੜਾ ਨੇ ਇਲੈਕਟ੍ਰੋਨਿਕ ਵਰਕ ਜ਼ਿਆਦਾ ਹੋਏਗਾ, ਕਿੰਨਾ ਫਰਕ ਪਏਗਾ ਇਸ?
ਇਹਦੇ ਵਿੱਚ ਜਿਵੇਂ ਹੈਗਾ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਜਿਵੇਂ ਸੀਆਰਪੀਸੀ ਪੁਰਾਣੇ ਪਹਿਲੋਂ ਦੇ ਹਿਸਾਬ ਨਾਲ ਜਿਹੜਾ ਸੀਗਾ ਰਿਟਨ ਵਰਕ ਜ਼ਿਆਦਾ ਸੀਗਾ, ਹੁਣ ਥੋੜ੍ਹਾ ਜਿਹਾ ਹੈਗਾ ਟੈਕਨੀਕਲ ਹੋ ਗਿਆ। ਹੁਣ video recordings, audio recording, audio video ਦੀ ਜਿਹੜੀ ਰਿਕਾਰਡਿੰਗ ਹੈਗੀ ਉਹ ਕਰਕੇ ਕੀਤੀ ਜਾਏਗੀ। ਇਹਦੇ ਵਿੱਚ ਜਿਵੇਂ ਨਵੇਂ ਦੇ ਵਿੱਚ ਉਸੇ ਸਮੇਂ ਜਿਹੜੀ ਹੈਗੀ ਵੀਡੀਓ ਰਿਕਾਰਡਿੰਗ ਜਿਹੜੀ ਹੈਗੀ ਉਹ ਐਪ, ਇੱਕ ਐਪ ਜਿਹੜੀ ਹੈਗੀ ਉਹਦੇ 'ਤੇ ਡਾਊਨਲੋਡ ਕਰਨੀ ਪਏਗੀ, ਮੈਜਿਸਟਰੇਟ ਸਾਹਿਬ ਨੂੰ ਭੇਜਣੀ ਪਏਗੀ, ਉਸੇ ਵੇਲੇ ਵਿਦਇਨ ਦਾ 24 ਆਵਰ ਜਿਹੜਾ ਹੈਗਾ ਉਹ ਕਰਨੇ ਪੈਣਗੇ। ਉਹਦੇ ਵਿੱਚ ਮੈਂ ਥੋੜ੍ਹਾ ਹੈਕਟਿਕ ਤਾਂ ਹੋ ਸਕਦਾ, ਬਟ ਜੇ ਆਪਾਂ ਕਿਸੇ ਦਾ ਪ੍ਰੋਬਲਮੈਟਿਕ ਨਹੀਂ ਹੈ ਜਾਂ ਅਨਅਕਸੈਸਿਬਲ ਨਹੀਂ ਹੈ ਜਾਂ ਕਹਿ ਸਕਦੇ ਵੀ ਨਾਮੁਮਕਿਨ ਨਹੀਂ ਹੈ। ਉਹ ਕਰ
ਪੰਜਾਬ ਸਰਕਾਰ ਵੱਲੋਂ ਕੁਝ ਰਸਾਲੇ ਜਾਂ ਤਾਂ ਪੰਜਾਬੀ ਦੇ ਵਿੱਚ ਲਿਖ ਕੇ ਜਾਂ ਲੋਕਾਂ ਨੂੰ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨਾਲ ਸਹੂਲਤ ਵਾਸਤੇ ਕੋਈ ਮੁਹੱਈਆ ਕਰਾਏ ਗਏ?
ਜੀ ਬਿਲਕੁਲ ਜੀ। ਅਸੀਂ ਜਿਹੜੇ ਹੈਗੇ ਆ ਪੰਜਾਬ ਸਰਕਾਰ ਅਤੇ ਸਾਡੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ, ਡੀਜੀਪੀ ਸਾਹਿਬ ਵੱਲੋਂ ਅਤੇ ਐਸਐਸਪੀ ਸਾਹਿਬ ਵੱਲੋਂ ਸਾਡੇ ਮਹਿਕਮੇ ਤੌਰ 'ਤੇ ਜਿਹੜੇ ਹੈਗੇ ਆ ਇਹਨੂੰ ਹੋਰ ਵੀ ਆਸਾਨ ਕਰਨ ਦੇ ਲਈ ਉਹਨਾਂ ਨੂੰ ਪੰਜਾਬੀ ਦੇ ਵਿੱਚ ਜਿਹੜੇ ਹੈਗੇ ਕਾਨੂੰਨ ਉਹਨਾਂ ਦੇ ਇੰਪੋਰਟੈਂਟ ਪੁਆਇੰਟਸ ਕੱਢ ਕੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਤਰਜਮਾ ਕਰਕੇ ਉਹਦਾ ਸਾਰੇ ਜਿਹੜੀ ਹੈਗੇ ਥਾਣਿਆਂ ਦੇ ਵਿੱਚ ਸਰਕੂਲੇਟ ਕੀਤੇ ਆ ਜੀ। ਸਾਡੇ ਕੋਲ ਵੀ ਹੈਗੇ ਆ, ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਬਰੀਫ ਵੀ ਕਰਦੇ ਹਾਂ, ਉਹਨਾਂ ਨੂੰ ਬੁੱਕਸ ਜਿਹੜੀਆਂ ਹੈਗੀਆਂ ਡਿਸਟਰੀਬਿਊਟ ਵੀ ਕੀਤੀਆਂ। ਅਸੀਂ ਜਿਹੜੀ ਸਾਡੀ ਸਵੇਰੇ 8 ਵਜੇ ਸਾਡੀ ਰੋਲ ਕਾਲ ਹੁੰਦੀ ਆ, ਉਹਦੇ ਵਿੱਚ ਵੀ ਅਸੀਂ ਇੱਕ ਦੂਜੇ ਦੇ ਨਾਲ ਡਿਸਕਸ ਕਰਕੇ ਤੇ ਉਹਨਾਂ ਨੂੰ ਮੁਲਾਜ਼ਮਾਂ ਨੂੰ।